ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ, ਰਿਕੁਐਸਟ ਆ ਵੀ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਡਿਜ਼ਾਈਨਿੰਗ ਦੇ ਅਕੋਰਡਿੰਗ, ਫੈਬਰਿਕ ਦੇ ਅਕੋਰਡਿੰਗ ਤੁਸੀਂ ਆਪਣਾ ਬੁਟੀਕ ਸਟਾਈਲ ਸੂਟ ਤਿਆਰ ਕਰਵਾਉਣਾਗਾ ਤਾਂ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਵਰਕ ਆ, ਸਟਿਚਿੰਗ ਜਿੱਦਾਂ ਦੀ ਵੀ ਤੁਸੀਂ ਚਾਹੋ ਉਦਾਂ ਦੀ ਸਟਿਚਿੰਗ ਕਰਵਾ ਕੇ ਲੈ ਸਕਦੇ ਹੋਗੇ। ਜਿਵੇਂ ਵੀ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਸਾਨੂੰ YouTube ਤੋਂ ਇਲਾਵਾ insta ਤੇ ਫੋਲੋ ਕਰੋ, sandhuboutique kotduna ਨਾਮ ਸਾਡੀ insta I D ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਰੈਡੀ ਕਰਵਾ ਕੇ ਲੈ ਸਕਦੇ ਹੋ ਤੇ ਉੱਥੋਂ ਦੇਖ ਕੇ ਵੀ ਆਪਣਾ ਹਨਾ ਜਿੱਦਾਂ ਤੁਸੀਂ ਚਾਹੋ ਉਦਾਂ ਦਾ ਡਿਜ਼ਾਈਨ ਜਿਹੜਾ ਸਿਲੈਕਟ ਕਰਕੇ ਕਰਵਾ ਸਕਦੇ ਹੋ ਤਿਆਰ। ਤੇ ਅਗਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਆ, ਤੁਸੀਂ ਉਹ ਤਿਆਰ ਕਰਵਾਉਣੀ ਹੈਗੀ, ਤਾਂ ਭਾਵੇਂ ਕਿੰਨਾ ਮਰਜ਼ੀ ਹੈਵੀ ਤੋਂ ਹੈਵੀ ਡਿਜ਼ਾਈਨ ਹੈ ਆਪਣਾ ਹੈਂਡ ਵਰਕ ਦੇ ਵਿੱਚ ਹਨਾ, ਜਿੱਦਾਂ ਦੀ ਵੀ ਤੁਸੀਂ ਫੈਬਰਿਕ ਚਾਹੋ ਤੇ ਜਿੱਦਾਂ ਦਾ ਵੀ ਤੁਸੀਂ ਆਪਣਾ ਕੋਈ ਵਰਕ ਵਗੈਰਾ ਚਾਹੋ ਹਨਾ, ਭਾਵੇਂ ਨਾਰਮਲ ਵੀਅਰ ਦੇ ਲਈ ਤੁਸੀਂ ਤਿਆਰ ਕਰਵਾਉਣਾਗਾ, ਭਾਵੇਂ ਹੁਣ ਆਪਣਾ ਸਮਰ ਵੀਅਰ ਦੇ ਲਈ ਸੂਟ ਤਿਆਰ ਕਰਵਾਉਣੇ ਨੇ, ਭਾਵੇਂ ਆਪਣਾ ਪਾਰਟੀ ਵੀਅਰ ਫੈਬਰਿਕ ਦੇ ਉੱਪਰ ਤਿਆਰ ਕਰਵਾਉਣੇ ਨੇ, ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਬਹੁਤ ਸੋਹਣੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਆਂਗੇ ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਸੂਟ ਆ, ਇਹ ਆਪਣੇ ਜਾਰਜਟ ਦੀ ਫੈਬਰਿਕ ਆ ਗਈ। ਜਾਰਜਟ ਫੈਬਰਿਕ ਤੇ ਤਿਆਰ ਕਰਵਾਇਆ ਤੇ ਗ੍ਰੀਨ ਇਹਦਾ ਕਲਰ ਹੈਗਾ, ਪਿਸਤਾ ਗ੍ਰੀਨ ਜਿਹਾ ਕਲਰ ਇਹਦਾ। ਤੇ ਇਹ ਆਪਣਾ ਮਸ਼ੀਨ ਵਰਕ ਦਾ ਦੇਖੋ ਸੂਟ ਹੈਗਾ ਸਾਰਾ। ਦੇਖੋ ਇਹਦਾ ਇਹ ਵਾਲਾ ਆ ਗਿਆ, ਇਹਦੇ ਗਲੇ ਤੇ ਵਰਕ ਇਹਦਾ ਤੇ ਇਹਦੇ ਵਿੱਚ ਆਪਾਂ ਜਿਹੜਾ ਕਲਰ ਹੈਗਾ ਯੂਜ਼ ਕੀਤਾ ਹੋਇਆ ਮਜੈਂਟਾ ਕਲਰ ਦਾ, ਜਿਹੜਾ ਪੀਚ, ਡਾਰਕ ਪੀਚ ਜਿਹਾ ਕਲਰ ਹੈਗਾ, ਮਜੈਂਟਾ ਵੀ ਨਹੀਂ ਹੈਗਾ ਇਹ, ਵੈਸੇ ਹੈਗਾ ਡਾਰਕ ਜਿਹਾ ਕਲਰ ਹੀ ਹੈਗਾ। ਗਲੇ ਦੇ ਉੱਪਰ ਵਰਕ ਆ ਗਿਆ ਤੇ ਇਹਦੇ ਸੈਂਟਰ ਪੈਨਲ ਆ ਗਿਆ ਇੱਧਰ ਤੇ ਇਹਦੀ ਬਾਜੂ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਆਹ ਵਾਲਾ ਦੇਖੋ, ਪੂਰਾ ਹੈਵੀ ਵਰਕ ਇਹਦੀ ਬਾਜੂ ਦੇ ਉੱਪਰ ਹੈਗਾ, ਕਾਫੀ ਸੋਹਣਾ। ਦੇਖੋ ਆਪਣਾ ਸੂਟ ਇਹ ਮਸ਼ੀਨ ਵਰਕ 'ਚ ਤਿਆਰ ਹੋਇਆ, ਜਾਰਜਟ ਫੈਬਰਿਕ ਹੈਗੀ। ਤੁਸੀਂ ਆਪਣੀ ਫੈਬਰਿਕ ਕੋਈ ਹੋਰ ਵੀ ਲੈ ਸਕਦੇ ਹੋ, ਸੇਮ ਟੂ ਸੇਮ ਡਿਟੋ। ਤੁਸੀਂ ਆਹੀ ਹੈ ਨਾ ਆਪਣਾ ਕਲਰ ਤੇ ਆਹੀ ਆਪਣਾ ਸਾਰਾ ਵਰਕ ਵਗੈਰਾ ਨਾਲ ਲੈਣਾ ਸੂਟ ਤਾਂ ਆਪਣਾ ਐਦਾਂ ਲੈ ਸਕਦੇ ਹੋ, ਜਿਵੇਂ ਤੁਹਾਡੀ ਚੋਇਸ ਆ, ਪਸੰਦ ਆ, ਉਸ ਅਕੋਰਡਿੰਗ ਆਪਣਾ ਆਰਡਰ ਕਰ ਸਕਦੇ ਹੋ। ਹਾਂ, ਜਿਹੜਾ ਨੈਕਸਟ ਆ, ਇਹ ਆਪਣਾ ਗ੍ਰੇ ਕਲਰ ਦਾ ਸੂਟ ਹੈਗਾ। ਗ੍ਰੇ ਆਪਣਾ ਜ਼ਿਆਦਾ ਡਾਰਕ ਕਲਰ ਨਹੀਂ ਹੈਗਾ, ਜਿਹੜਾ ਲਾਈਟ ਗ੍ਰੇ ਕਲਰ ਹੈਗਾ ਉਹਦਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ। ਇਹ ਵੀ ਆਪਣਾ ਮਸ਼ੀਨ ਵਰਕ ਦਾ ਹੀ ਸੂਟ ਹੈਗਾ। ਦੇਖੋ ਇਹਦਾ ਇਹ ਵਾਲਾ ਆ ਗਿਆ ਗਲੇ ਤੇ ਵਰਕ ਤੇ ਇਦਾਂ ਹੀ ਦੇਖੋ ਇਹਦੀ ਆਪਾਂ ਨੂੰ ਮਿਲੂਗਾ ਘੇਰੇ ਦੇ ਉੱਪਰ ਵਰਕ। ਇਹਦਾ ਗਲੇ ਦਾ ਵਰਕ ਤੇ ਘੇਰੇ ਦਾ ਵਰਕ ਦੇਖੋ, ਇਹਦਾ ਬੇਲ ਬਣਿਆ ਹੋਇਆ ਕਿੰਨਾ ਸੋਹਣਾ, ਦੇਖੋ ਜੱਚ ਰਿਹਾ ਹੈਗਾ ਇਹ। ਗ੍ਰੀਨ ਕਲਰ ਦੇਖੋ ਕਿੰਨਾ ਵਧੀਆ ਲੱਗ ਰਿਹਾ। ਗਲੇ ਗਲੇ ਦਾ ਵਰਕ ਹੈ ਜਿਹੜਾ ਇਹਦਾ ਕਾਫੀ ਸੋਹਣਾ ਹੈਗਾ, ਨੈਕ ਦਾ ਵਰਕ ਜਿਹੜਾ ਹੋਇਆ ਹੋਇਆ ਹੈਗਾ ਵਧੀਆ ਹੈ, ਪੂਰਾ ਹੈਵੀ ਜਿਹਾ ਵਰਕ ਹੈਗਾ। ਤੇ ਉਦਾਂ ਹੀ ਵੇਲ ਦੇਖੋ ਇਹਦੇ ਘੇਰੇ ਦੇ ਉੱਪਰ ਆ ਤੇ ਇਦਾਂ ਹੀ ਆਪਾਂ ਨੂੰ ਇਹਦੀ ਬਾਂਹ ਦੇ ਉੱਪਰ ਮਿਲੂਗੀ। ਆਹੀ ਵੇਲ ਜਿਹੜੀ ਆਪਾਂ ਨੂੰ ਇਹਦੀ ਬਾਜੂ ਦੇ ਉੱਪਰ ਮਿਲੂਗੀ। ਆਹ ਦੇਖੋ, ਬਾਂਹ ਦੇ ਉੱਪਰ ਵਰਕ, ਘੇਰੇ ਦਾ ਵਰਕ ਤੇ ਗਲੇ ਦਾ ਵਰਕ। ਤੇ ਤੁਸੀਂ ਆਪਣਾ ਦੁਪੱਟਾ ਇਹਦੇ ਨਾਲ ਕਲਰਫੁਲ ਟਾਈ ਡਾਈ ਕਰਵਾਓਗੇ ਤਾਂ ਕਾਫੀ ਸੋਹਣਾ ਸੂਟ ਤਿਆਰ ਹੋ ਜਾਊਗਾ ਆਪਣਾ। ਇਹ ਕਲਰਫੁਲ ਦੁਪੱਟਾ ਤੁਸੀਂ ਪਿਓਰ ਸ਼ਿਫੋਨ ਦਾ ਵੀ ਕਰਾ ਸਕਦੇ ਹੋ, ਚਨੂਨ ਦਾ ਵੀ, ਔਰਗੈਂਜ਼ਾ ਦਾ ਵੀ, ਹਨਾ। ਜਿਵੇਂ ਤੁਹਾਨੂੰ ਪਸੰਦ ਹੋਇਆ ਉਸ ਅਕੋਰਡਿੰਗ ਆਪਣਾ ਸਾਰਾ ਜਿਹੜਾ ਸੂਟ ਆ ਤੁਸੀਂ ਬਾਏ ਕਰ ਸਕਦੇ ਹੋਗੇ। ਸੇਮ ਟੂ ਸੇਮ ਆਪਣਾ ਸੂਟ ਲੈਣਾ ਗਾ ਤਾਂ ਸੇਮ ਖਰੀਦ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਆਪਣੀ ਟੈਬੀ ਸਿਲਕ ਦੀ ਫੈਬਰਿਕ ਹੈਗੀ ਤੇ ਮਸ਼ੀਨ ਵਰਕ ਦਾ ਆਪਾਂ ਨੇ ਤਿਆਰ ਕਰਵਾਇਆ ਹੈਗਾ। ਪਰਪਲ ਕਲਰ ਦਾ ਸੂਟ ਆ ਇਹ ਆਪਣਾ, ਡਾਰਕ ਜਿਹਾ ਪਰਪਲ ਕਲਰ ਹੈਗਾ। ਵਧੀਆ ਆਪਣਾ ਬਾਰਡਰ ਵਾਲਾ ਵਰਕ ਹੋਇਆ ਹੈ। ਦੇਖੋ ਇਹ ਤੇ ਇਹ ਇਹ ਵਾਲਾ ਵਰਕ ਦੇਖੋ ਆ ਗਿਆ ਇਹਦੇ ਘੇਰੇ ਦੇ ਉੱਪਰ। ਘੇਰੇ ਦਾ ਵਰਕ ਮਿਲੂਗਾ ਆਪਾਂ ਨੂੰ ਬਾਹਾਂ ਦਾ ਤੇ ਬਾਟਮ ਦਾ। ਦੇਖੋ ਇਹ ਵਾਲਾ ਬਾਰਡਰ ਵਾਲਾ ਵਰਕ ਆ ਗਿਆ ਆਪਣਾ ਘੇਰੇ ਦੇ ਉੱਪਰ। ਦੇਖੋ ਇਦਾਂ ਹੀ ਸਾਰਾ ਘੇਰੇ ਦੇ ਉੱਪਰ ਵਰਕ ਆ ਗਿਆ ਤੇ ਇਦਾਂ ਹੀ ਦੇਖੋ ਇਹਦੀ ਬਾਜੂ ਦੇ ਉੱਪਰ ਹੈਗਾ। ਆਹ ਵਾਲਾ ਦੇਖੋ ਬਾਹਾਂ ਦੇ ਉੱਪਰ ਤੇ ਇਦਾਂ ਹੀ ਦੇਖੋ ਇਹਦੀ ਬਾਟਮ ਦੇ ਉੱਪਰ ਆ। ਸੇਮ ਟੂ ਸੇਮ ਜਿੱਦਾਂ ਦੇਖੋ ਇਹਦੇ ਘੇਰੇ ਦੇ ਉੱਪਰ ਆ, ਉਦਾਂ ਹੀ ਇਹਦੀ ਬਾਜੂ ਦੇ ਉੱਪਰ, ਉਦਾਂ ਹੀ ਇਹਦੀ ਆਪਣਾ ਬਾਟਮ ਦੇ ਉੱਪਰ। ਤੁਸੀਂ ਨਾਲ ਕੋਈ ਬੂਟੀ ਵਗੈਰਾ ਐਡ ਕਰਵਾਉਣੀ ਆ ਉਹ ਕਰਵਾ ਸਕਦੇ ਹੋ। ਕਲਰਫੁਲ ਆਪਣਾ ਵਰਕ ਹੋਇਆ ਮਸ਼ੀਨ ਵਰਕ 'ਚ ਤੇ ਨਾਲ ਦੇਖੋ ਇਹਦੇ ਆਪਾਂ ਕਲਰਫੁਲ ਦੁਪੱਟਾ ਤਿਆਰ ਕਰਵਾਇਆ ਹੈਗਾ। ਟਾਈ ਡਾਈ ਦੁਪੱਟਾ ਹੋਇਆ ਹੈ ਸਾਰਾ ਇਹਦੇ ਨਾਲ ਤਿਆਰ ਦੇਖੋ। ਤੇ ਇਹਦਾ ਦੇਖੋ ਆਪਾਂ ਇਹਦੇ ਨਾਲ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ, ਕਾਟਨ ਦੀ ਲੇਸ ਨਾਲ, ਕਿਉਂਕਿ ਮਸ਼ੀਨ ਵਰਕ ਦੇ ਸੂਟ ਨੇਗੇ। ਜੇ ਆਪਣੇ ਜਰੀ ਵਗੈਰਾ ਨਾਲ ਹੁੰਦੀ ਹੈ ਤਾਂ ਫਿਰ ਤਾਂ ਆਪਾਂ ਗੋਲਡਨ ਗੋਟਾ ਲਾ ਸਕਦੇ ਹਾਂਗੇ, ਅਦਰਵਾਈਜ਼ ਆਪਾਂ ਕਾਟਨ ਦੀ ਲੈਸ ਹੀ ਇਹਦੇ ਨਾਲ ਯੂਜ਼ ਕਰਾਂਗੇ, ਹਨਾ। ਤੇ ਐਦਾਂ ਹੀ ਆਪਣਾ ਸਾਰਾ ਬਾਰਡਰ ਵਗੈਰਾ ਨਾਲ ਸੂਟ ਤਿਆਰ ਹੋਇਆ ਹੈਗਾ। ਬਾਕੀ ਜਿਵੇਂ ਤੁਹਾਡੀ ਪਸੰਦ ਹੋਈ, ਚੁਆਇਸ ਹੋਈ, ਉਸੇ ਅਕੋਰਡਿੰਗ ਆਪਣੇ ਸਾਰੇ ਡਿਟੇਲ ਸਾਨੂੰ ਭੇਜ ਕੇ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਆਪਣੇ ਇਹ ਰੈਡੀ ਕਰਵਾਇਆ ਹੈਗਾ ਬਲੈਕ ਕਲਰ ਤੇ ਜਾਰਜੱਟ ਦੀ ਇਹਦੀ ਫੈਬਰਿਕ ਆ ਤੇ ਇੱਕ ਕਲਰ ਦੇ ਥ੍ਰੈਡ ਨਾਲ ਆਪਾਂ ਨੇ ਇਹਤੇ ਵਰਕ ਕਰਵਾਇਆ ਹੈਗਾ। ਇੱਕ ਕਲਰ ਦੇ ਥ੍ਰੈਡ ਨਾਲ ਵਰਕ ਹੋਇਆ ਹੈਗਾ ਆਪਣਾ georgette fabric, black colour, red colour ਦੇ ਥ੍ਰੈਡ ਨਾਲ ਆਪਾਂ ਨੇ ਤੇ ਵਰਕ ਕਰਵਾਇਆ ਜੀ। ਕਾਫੀ ਸੋਹਣਾ ਆਪਣਾ ਸੂਟ। ਬਲੈਕ ਕਲਰ ਦੇ ਤਾਂ ਰੈੱਡ ਕਲਰ ਵੈਸੇ ਹੀ ਕਾਫੀ ਜੱਚਦਾ ਹੁੰਦਾ ਰੈੱਡ ਥ੍ਰੈਡ ਬਲੈਕ ਕਲਰ ਦੇ ਉੱਪਰ। ਇਹ ਵਾਲਾ ਵਰਕ ਹੈ ਜਿਹੜਾ ਇਹਦੇ ਚਾਕਾਂ ਦੇ ਉੱਪਰ ਹੈਗਾ। ਆ ਜਿਹੜੀ ਸਾਰਾ ਡਿਜ਼ਾਈਨ ਆਪਣਾ ਰੈਡੀ ਹੋਇਆ ਰੈੱਡ ਕਲਰ ਦੇ ਨਾਲ, ਇਹ ਸਾਰਾ ਚਾਕਾਂ ਦੇ ਉੱਪਰ ਹੋਇਆ ਹੈ। ਤੁਹਾਨੂੰ ਵਰਕ ਦੀ ਫਿਨਿਸ਼ਿੰਗ ਦਿਖਾ ਦਿੰਦੇ ਆਪਾਂ ਨੇੜੇ ਕੈਮਰਾ ਕਰਕੇ। ਤੁਸੀਂ ਵਰਕ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਐਦਾਂ ਕਮੀ ਮਹਿਸੂਸ ਨਹੀਂ ਹੋਣੀ ਹੈਗੀ। ਕਾਫੀ ਸੋਹਣਾ ਆਪਾਂ ਵਰਕ ਦੀ ਫਿਨਿਸ਼ਿੰਗ ਦਿੰਦੇ ਹੈਗੇ। ਵਰਕ ਤੁਹਾਨੂੰ ਸਾਰਿਆਂ ਦਾ ਸੂਟਾਂ ਦਾ ਸੋਹਣਾ ਹੀ ਮਿਲੂਗਾ। ਦੇਖੋ ਚਾਕਾਂ ਦੇ ਉੱਪਰ ਐਦਾਂ ਆਪਣੇ ਦੋਨਾਂ ਸਾਈਡਾਂ ਤੇ ਵਰਕ ਹੈਗਾ ਤੇ ਇਹ ਵਾਲਾ ਵਰਕ ਦੇਖੋ ਇਹਦੇ ਗਲੇ ਦੇ ਉੱਪਰ ਆਊਗਾ। ਇਹ ਗਲੇ ਦਾ ਵਰਕ ਆ ਗਿਆ, ਚਾਕਾਂ ਦਾ ਵਰਕ ਹੈਗਾ ਤੇ ਇਹਦੀ ਆਪਾਂ ਨੂੰ ਬਾਂਹ ਦੇ ਉੱਪਰ ਵਰਕ ਮਿਲੂਗਾ। ਆਹ ਵਾਲਾ ਦੇਖੋ, ਇਹ ਵਾਲਾ ਵਰਕ ਹੈ ਜਿਹੜਾ ਇਹਦੀ ਬਾਂਹ ਦੇ ਉੱਪਰ ਹੋਇਆ ਹੈ। ਜਾਰਜੱਟ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ, ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਆਪਣਾ। ਐਦਾਂ ਆਪਾਂ ਨੇ ਸਾਰਾ ਇਹ ਦੇਖੋ ਰੈਡੀ ਕਰਵਾਇਆ ਸਾਰੇ ਇਦਾਂ ਬਲੈਕ ਰੈੱਡ ਦੇ ਮਤਲਬ ਲਹਿਰੀਆ ਬਣਾ ਕੇ ਆਪਾਂ ਨੇ ਸਾਰਾ ਇਹ ਰੈਡੀ ਕਰਵਾਇਆ ਦੁਪੱਟਾ। ਕਾਫੀ ਸੋਹਣਾ ਦੇਖੋ ਆਪਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ। ਬਾਕੀ ਤੁਸੀਂ ਫੈਬਰਿਕ ਚੇਂਜ ਕਰਨੀ ਹੈ ਇਹਦੀ, ਜੇਕਰ ਤੁਸੀਂ ਆਪਣਾ ਡੇਲੀ ਵੀਅਰ ਦੇ ਲਈ ਸੂਟ ਰੈਡੀ ਕਰਵਾਉਣਾਗਾ ਜਾਂ ਤੁਸੀਂ ਆਪਣਾ ਕਿਸੇ ਹਨਾ ਹੋਰ ਕਿਸੇ ਹੋਰ ਵਧੀਆ ਟੈਬੀ ਸਿਲਕ ਵਗੈਰਾ ਤੇ ਕਰੇਪ ਤੇ ਤੁਸੀਂ ਰੈਡੀ ਕਰਵਾਉਣਾ ਗਾ, ਤਾਂ ਸਾਰੀ ਡਿਟੇਲ ਸਾਨੂੰ ਆਪਣੇ ਭੇਜ ਕੇ ਤੇ ਤਿਆਰ ਕਰਵਾ ਕੇ ਲੈ ਸਕਦੇ ਹੋ। ਬਾਕੀ ਇਹ ਆਪਾਂ ਇੱਕ ਥ੍ਰੈਡ ਦੇ ਨਾਲ ਵਰਕ ਕਰਵਾਇਆ, ਤੁਸੀਂ ਕਲਰਫੁਲ ਵੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਵੀ ਤੁਸੀਂ ਇੱਕ ਥ੍ਰੈਡ ਦੇ ਨਾਲ ਹੀ ਵਰਕ ਕਰਵਾਉਣਾਗਾ, ਤੁਸੀਂ ਇਹਦੇ ਵਿੱਚ ਦੋ ਤਿੰਨ ਕਲਰ ਹੋਰ ਐਡ ਕਰਵਾ ਕੇ ਵਰਕ ਕਰਵਾ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਹੋਇਆ, ਫੈਬਰਿਕ, ਕਲਰ, ਵਰਕ ਵਗੈਰਾ ਦੀ ਸਾਰੀ ਡਿਟੇਲ ਭੇਜ ਕੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਜੋਰਜੱਟ ਫੈਬਰਿਕ ਆ। ਬਹੁਤ ਸੋਹਣਾ ਡਾਰਕ ਜਿਹਾ ਪਿਸਤਾ ਕਲਰ ਹੈਗਾ, ਇਹ ਲਾਈਟ ਨਹੀਂ ਹੈਗਾ, ਡਾਰਕ ਪਿਸਤਾ ਕਲਰ ਆ। ਜਾਰਜੱਟ ਫੈਬਰਿਕ ਤੇ ਆਪਣੇ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ। ਨੀਚੇ ਦੇਖੋ ਇਦਾਂ ਬਾਰਡਰ ਹੈਗਾ, ਸਾਰਾ ਆਪਣਾ ਜਰੀ ਨਾਲ ਬਾਰਡਰ ਤਿਆਰ ਹੋਇਆ, ਉੱਪਰ ਆਪਣੇ ਸਾਰਾ ਥ੍ਰੈਡ ਵਰਕ ਨਾਲ ਹੋਇਆ ਹੈ। ਪੀਚ ਦੇ ਲਾਈਟ ਤੇ ਡਾਰਕ ਸ਼ੇਡ ਆਪਾਂ ਦੋ ਸ਼ੇਡ ਆਪਾਂ ਯੂਜ਼ ਕੀਤੇ ਹੋਏ ਨੇਗੇ, ਡਾਰਕ ਪੀਚ, ਲਾਈਟ ਸ਼ੇਡ ਤੇ ਆਪਣਾ ਨਾ ਡਾਰਕ ਤੇ ਲਾਈਟ, ਦੋ ਸ਼ੇਡ ਨੇ ਜਿਹੜੇ ਯੂਜ਼ ਕੀਤੇ ਨੇ ਆਪਾਂ ਪੀਚ ਦੇ। ਤੇ ਨੀਚੇ ਆਪਣਾ ਜਰੀ ਦਾ ਵਰਕ ਆ, ਕਾਫੀ ਆਪਣਾ ਸ਼ਰਟ ਦੇ ਜਿਹੜਾ ਉੱਪਰ ਹੈਗਾ ਫਰੰਟ ਤੇ ਵਰਕ ਆ ਜਾਊਗਾ। ਹਾਂਜੀ, ਦੇਖੋ ਇੱਧਰ ਆਪਣੀ ਇਹਦੀ ਬਾਂਹ ਦਾ ਵਰਕ ਆ ਜਾਊਗਾ। ਆਹ ਵਾਲਾ ਵਰਕ ਆ ਜਿਹੜਾ ਇਹਦੀ ਬਾਂਹ ਦੇ ਉੱਪਰ ਆ ਗਿਆ। ਦੇਖੋ ਇੱਦਾਂ ਵਧੀਆ ਬਾਰਡਰ ਹੀ ਆਪਣਾ ਜਿਹੜਾ ਇਹਦੀ ਬਾਂਹ ਦੇ ਉੱਪਰ ਬਣਿਆ ਹੋਇਆ ਹੈਗਾ। ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਹੈਗਾ। ਨਾਲ ਪਿਓਰ ਚਨੂਨ ਦਾ ਦੁਪੱਟਾ ਹੈਗਾ। ਫੋਰ ਸਾਈਡ ਦੁਪੱਟੇ ਨੂੰ ਆਪਾਂ ਟਾਈ ਡਾਈ ਕਰਵਾਇਆ, ਵਿੱਚ ਜੈਪੁਰੀ ਜਿਹੜੇ ਸਰਕਲ ਨੇ ਉਹ ਵੀ ਪਾਏ ਹੋਏ ਨੇਗੇ ਤੇ ਪੀਚ ਕਲਰ ਦੀ ਫਿਨਿਸ਼ਿੰਗ ਦੇ ਨਾਲ ਆਪਾਂ ਇਹਨੂੰ ਰੈਡੀ ਕੀਤਾ ਦੁਪੱਟੇ ਨੂੰ। ਜਾਰਜੱਟ ਫੈਬਰਿਕ ਆ, ਚਨੂਨ ਦਾ ਦੁਪੱਟਾ ਗਾ। ਤੁਸੀਂ ਕਿਸੇ ਵੀ ਫੈਬਰਿਕ ਤੇ ਆਪਣਾ ਇਹ ਡਿਜ਼ਾਈਨ ਆ ਜਿਹੜਾ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਆ, ਇਹ ਆਪਾਂ ਨੇ ਮੈਰੂਨ ਕਲਰ ਦੇ ਉੱਪਰ ਸਿਲਕ ਪਸ਼ਮੀਨਾ ਦੀ ਫੈਬਰਿਕ ਤੇ ਤਿਆਰ ਕਰਵਾਇਆ ਹੈਗਾ। ਕਲਰ ਇਹਦਾ ਮੈਰੂਨ ਹੈਗਾ ਤੇ ਸਿਲਕ ਪਸ਼ਮੀਨਾ ਦੀ ਇਹਦੀ ਫੈਬਰਿਕ ਹੈਗੀ। ਬਹੁਤ ਹੀ ਵਧੀਆ ਸ਼ਾਈਨਿੰਗ ਵਾਲਾ ਤੇ ਕਲਰ ਵੀ ਕਾਫੀ ਜੱਚ ਰਿਹਾ ਹੈਗਾ ਤੇ ਵਰਕ ਵੀ। ਦੇਖੋ ਇਹਦਾ ਮਸ਼ੀਨ ਵਰਕ ਦੇ ਨਾਲ ਆਪਾਂ ਤਿਆਰ ਕਰਵਾਇਆ ਹੈਗਾ। ਘੇਰੇ ਦੇ ਉੱਪਰ ਇਹਦਾ ਜਰੀ ਨਾਲ ਆ ਗਿਆ ਵਰਕ ਸਾਰਾ ਤੇ ਇਹਦਾ ਜਿਹੜੀ ਇਹ ਵੇਲ ਹੈਗੀ, ਇਹ ਆਪਣੇ ਫਰੰਟ ਤੇ ਸਾਰੇ ਉੱਪਰ ਹਿੱਪ ਤੱਕ ਆ ਜੂਗੀ ਸਾਰੇ, ਮਤਲਬ ਸਾਰਾ ਜਿਹੜਾ ਆਪਣਾ ਪੱਲਾ ਗਾ ਉਹ ਭਰਿਆ ਹੋਇਆ ਹੈਗਾ ਸ਼ਰਟ ਦਾ। ਸਿਲਕ ਪਸ਼ਮੀਨਾ ਦੀ ਇਹਦੀ ਫੈਬਰਿਕ ਹੈਗੀ। ਆਪਾਂ ਨੂੰ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ ਇਹਦੇ। ਐਦਾਂ ਦੇਖੋ ਬਾਂਹ ਦੇ ਉੱਪਰ ਵਰਕ ਆ ਗਿਆ ਆਹ ਵਾਲਾ, ਜਿੱਦਾਂ ਘੇਰੇ ਦੇ ਉੱਪਰ ਕੀਤਾ ਹੋਇਆ ਉਦਾਂ ਹੀ ਇਹਦੀ ਬਾਂਹ ਦੇ ਉੱਪਰ ਕੀਤਾ ਹੈਗਾ। ਨਾਲ ਆਪਾਂ ਨੇ ਕਮਲ ਚਨੂਨ ਦਾ ਦੁਪੱਟਾ ਤਿਆਰ ਕਰਵਾਇਆ ਇਹਦੇ। ਸਾਰਾ ਦੁਪੱਟਾ ਆਪਣਾ ਟਾਈ ਡਾਈ ਹੋਇਆ ਹੈਗਾ, ਟਾਈ ਡਾਈ ਦੁਪੱਟਾ ਹੋਇਆ ਹੈਗਾ ਤੇ ਜਿੱਦਾਂ ਇਹਦੇ ਵਿੱਚ ਕਲਰ ਸੀਗਾ ਉਦਾਂ ਦੀ ਆਪਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਆ ਜਿਹੜਾ ਇਹ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਆਪਣਾ ਸਿਲਕ ਪਸ਼ਮੀਨਾ ਤੇ ਵੀ ਕਰਾ ਸਕਦੇ ਹੋ, ਪਲੇਨ ਪਸ਼ਮੀਨਾ ਤੇ, ਕਿਸੇ ਹੋਰ ਫੈਬਰਿਕ ਤੇ, ਸਿੰਥੈਟਿਕ ਤੇ। ਇਹ ਸਾਡਾ ਕਰੇਪ ਤੇ ਵੀ ਬਣਿਆ ਹੋਇਆ ਤੇ ਟੈਬੀ ਤੇ ਵੀ ਬਣਿਆ ਹੋਇਆ ਇਹ ਵਾਲਾ ਡਿਜ਼ਾਈਨ, ਤੇ ਪਲੇਨ ਪਸ਼ਮੀਨਾ ਦੇ ਉੱਪਰ ਵੀ, ਜਿਹੜੇ ਸਾਡਾ ਲਗਾਤਾਰ ਵੀਡੀਓ ਤੁਸੀਂ ਦੇਖਦੇ ਹੋਗੇ ਸਾਰਿਆਂ ਨੂੰ ਪਤਾ ਹੈਗਾ। ਤੇ ਇਹ ਆਪਣਾ ਕਾਫੀ ਡਿਜ਼ਾਈਨ ਆ ਜਿਹੜਾ ਜਾਰਜੱਟ ਦੇ ਉੱਪਰ ਵੀ ਬਣਿਆ ਸੀ ਬਲੈਕ ਕਲਰ ਦੇ ਉੱਪਰ। ਇਹ ਡਿਜ਼ਾਈਨ ਤੁਸੀਂ ਆਪਣਾ ਹਨਾ ਕਿਸੇ ਵੀ ਫੈਬਰਿਕ ਦੇ ਉੱਪਰ, ਕਿਸੇ ਵੀ ਹਨਾ ਆਪਣੀ ਡਿਜ਼ਾਈਨਿੰਗ ਦੇ ਵਿੱਚ ਚੇਂਜ ਕਰਕੇ ਕਲਰ ਦੇ ਉੱਪਰ ਆਪਣਾ ਜਿਹੜਾ ਸੇਮ ਟੂ ਸੇਮ ਕਰਵਾ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਆਪਾਂ ਸਾਰੇ ਵਰਕ ਵਗੈਰਾ ਦੀ ਡਿਟੇਲ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ ਵੀ ਕਿੱਦਾਂ ਦਾ ਫੈਬਰਿਕ ਆਪਾਂ ਲਾਇਆ, ਕਿੱਦਾਂ ਤੁਸੀਂ ਵਰਕ ਨੂੰ ਇਹਦੇ ਵਿੱਚ ਐਡ ਕਰਵਾ ਕੇ, ਸਕਿਪ ਕਰਵਾ ਕੇ ਹਨਾ ਕਿਤੇ ਤੁਸੀਂ ਚੇਂਜ ਕਰਕੇ ਆਪਣਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਕਲਰ ਦੀ ਜਿਹੜੀ ਚੁਆਇਸ ਉਹ ਵੀ ਤੁਹਾਡੀ ਆਪਣੀ ਹੈਗੀ, ਜਿਹੜੀ ਫੈਬਰਿਕ ਦੀ ਚੁਆਇਸ ਉਹ ਵੀ ਤੁਹਾਡੀ ਆਪਣੀ ਹੈ। ਜੇਕਰ ਅਸੀਂ ਕਿਸੇ ਹੋਰ ਫੈਬਰਿਕ ਤੇ ਤਿਆਰ ਕਰਵਾਇਆ, ਤੁਹਾਨੂੰ ਕੋਈ ਹੋਰ ਫੈਬਰਿਕ ਪਸੰਦ ਆ, ਤਾਂ ਤੁਸੀਂ ਫੈਬਰਿਕ ਚੇਂਜ ਕਰਕੇ ਆਪਣਾ ਵਰਕ ਉਹੀ ਸੇਮ ਰੱਖ ਸਕਦੇ ਹੋ। ਵਰਕ ਦੇ ਵਿੱਚ ਐਡ ਸਕਿਪ ਕਰਵਾਉਣਾ, ਦੁਪੱਟੇ ਦੇ ਵਿੱਚ ਕੁਛ ਹੈ ਨਾ ਤੁਸੀਂ ਆਪਣਾ ਚੇਂਜ ਕਰਵਾਉਣਾ ਗਾ, ਤਾਂ ਉਦਾਂ ਹੀ ਜਿਵੇਂ ਤੁਸੀਂ ਚਾਹੋ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ ਤੇ ਆਪਣਾ ਆਰਡਰ ਜਿਹੜਾ ਸਾਨੂੰ ਸਕਰੀਨਸ਼ਾਟ ਭੇਜ ਕੇ WhatsApp ਤੇ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।